Waheguru Ji ਕਾ ਖਾਲਸਾ, Waheguru Ji ਕੀ ਫਤਿਹ। ਜਿਹੜਾ ਇਹ ਪ੍ਰੋਗਰਾਮ ਚੱਲ ਰਿਹਾ, ਦੁੱਧ ਦੇ ਲੰਗਰ ਚੱਲ ਰਹੇ ਨੇ, ਇਹ ਸਾਹਿਬਜ਼ਾਦਿਆਂ ਨੂੰ ਸਮਰਪਿਤ ਤੇ ਬਾਬਾ ਮੋਤੀ ਰਾਮ ਮਹਿਰਾ ਜੀ, ਉਹਨਾਂ ਦੇ ਸਮੂਹ ਪਰਿਵਾਰ ਨੂੰ ਸਮਰਪਿਤ ਲੰਗਰ ਲਾਏ ਜਾ ਰਹੇ ਨੇ, ਕਿਉਂਕਿ ਜਿਹੜੀ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਸ਼ਹਾਦਤ ਆ, ਉਹਦਾ ਬਹੁਤ ਵੱਡਾ ਕਾਰਨ ਆ ਵੀ ਉਹਨੇ ਗੁਰੂ ਦੇ ਪਰਿਵਾਰ ਪਿੱਛੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਦੌਰਾਨ ਉਹਨਾਂ ਨੇ 3 ਦਿਨ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਛਕਾਇਆ। ਤੇ ਪਰ ਬਾਬਾ ਮੋਤੀ ਰਾਮ ਮਹਿਰੇ ਨੂੰ ਪਤਾ ਸੀ ਵੀ ਮੈਂ ਜਿਹੜਾ ਇਹ ਦੁੱਧ ਛਕਾ ਰਿਹਾ, ਵੀ ਇਸ ਦੇ ਬਦਲੇ ਵੀ ਜਿਹੜਾ ਮੇਰਾ ਪਰਿਵਾਰ ਆ ਉਹਨੂੰ ਕੋਹਲੂ ਰਾਹੀਂ ਪੀੜਿਆ ਜਾਊਗਾ। ਤੇ ਵਾਕਿਆ ਇਵੇਂ ਹੀ ਹੋਇਆ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਬਾਅਦ ਮੋਤੀ ਰਾਮ ਮਹਿਰੇ ਦਾ ਜਿਹੜਾ ਪਰਿਵਾਰ ਆ, ਉਹਨੂੰ ਵਜੀਦੇ ਖਾਨ ਨੇ ਕੋਹਲੂ ਰਾਹੀਂ ਪੀੜਿਆ। ਸਭ ਤੋਂ ਪਹਿਲਾਂ ਉਹਦਾ ਜਿਹੜਾ 11 ਸਾਲ ਦਾ ਬੱਚਾ ਸੀ ਨਾਰਾਇਣ, ਉਹਨੂੰ ਉਹਦੀਆਂ ਅੱਖਾਂ ਦੇ ਸਾਹਮਣੇ ਸ਼ਹੀਦ ਕੀਤਾ, ਕੋਹਲੂ ਰਾਹੀਂ ਪੀੜਿਆ ਗਿਆ। ਤੇ ਫਿਰ ਉਹਨਾਂ ਦੀ ਮਾਤਾ, ਫਿਰ ਉਹਨਾਂ ਦੀ ਧਰਮ ਪਤਨੀ ਤੇ ਫਿਰ ਮੋਤੀ ਰਾਮ ਮਹਿਰੇ ਦੀ ਸ਼ਹੀਦੀ ਕੀਤੀ। ਬਹੁਤ ਹੀ ਇੱਕ ਦਰਦ ਭਰਿਆ ਇਹ ਇਤਿਹਾਸ ਆ ਤੇ ਜਿਸ ਦੇ ਵਿੱਚ ਜਗ੍ਹਾ ਜਗ੍ਹਾ ਉਹਨਾਂ ਦੀ ਯਾਦ ਨੂੰ ਸਮਰਪਿਤ ਦੁੱਧ ਦੇ ਲੰਗਰ ਲਾਏ ਜਾ ਰਹੇ ਨੇ। ਮੈਂ ਸਮੁੱਚੀ ਗੁਰੂ ਨਾਨਕ ਨਾਮ ਲੇਵਾ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ। Waheguru Ji ਕਾ ਖਾਲਸਾ, Waheguru Ji ਕੀ ਫਤਿਹ।